ਸਰਕਾਰ ਦੇ ਵੱਲੋਂ ਜ਼ਰੂਰਤਮੰਦ ਲੋਕਾਂ ਦੇ ਲਈ ਕਈ ਯੋਜਨਾਵਾਂ ਚਲਾਈਆਂ ਗਈਆਂ ਨੇ ਪਰ ਇਹਨਾਂ ਯੋਜਨਾਵਾਂ ਦੇ ਸਹੀ ਹੱਕਦਾਰ ਪਰਿਵਾਰ ਇਹਨਾਂ ਦਾ ਪੂਰਾ ਫਾਇਦਾ ਨਹੀਂ ਚੁੱਕ ਪਾਉਂਦੇ ਅਜਿਹਾ ਇੱਕ ਪਰਿਵਾਰ ਗੁਰਦਾਸਪੁਰ ਦੇ ਪਿੰਡ ਭੂਲੇ ਚੱਕ ਕਲੋਨੀ ਦਾ ਰਹਿਣ ਵਾਲਾ ਹੈ ਜਿਸਦੇ ਮੁਖੀਆ ਦੀ 9 ਸਾਲ ਪਹਿਲਾਂ ਮੌਤ ਹੋ ਗਈ ਤਾਂ ਘਰ ਦੀ ਔਰਤ ਗੁਰਪ੍ਰੀਤ ਗੌਰਮ ਆਪਣੇ ਦੋ ਬੱਚਿਆਂ ਨੂੰ ਪਾਲਣ ਦੇ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਲੋਕਾਧਿਕਰਾ ਦੇ ਵਿੱਚ ਕੰਮ ਕਰਕੇ ਖੇਤਾਂ ਦੇ ਵਿੱਚ ਕਾ ਕੱਟ ਕਰਕੇ ਉਹ ਬੱਚਾ ਨੂੰ ਚੰਗੀ ਸਿੱਖਿਆ ਦਵਾ ਰਹੀ ਹੈ ਤੇ ਲੜਕੀ 15 ਸਾਲ ਦੀ ਹੈ ਜੋ ਕਿ 9ਵੀਂ ਜਮਾਤ ਦੇ ਵਿੱਚ ਪੜ ਰਹੀ ਹੈ ਤੇ ਪੜਾਈ ਦੇ ਵਿੱਚ ਚੰਗੀ ਹੋਣ ਕਾਰਨ ਪ੍ਰਾਈਵੇਟ ਸਕੂਲ ਦੀ ਫੀਸ ਤੇ ਪੜਾਈ ਦੇ ਵਿੱਚ ਚੰਗੀ ਹੋਣ ਕਾਰਨ ਪ੍ਰਾਈਵੇਟ ਸਕੂਲ ਨੇ ਫੀਸ ਮਾਫ ਕਰ ਦਿੱਤੀ ਹੈ ਜਦਕਿ ਬੇਟਾ 12ਵੀਂ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਪੜ ਰਿਹਾ ਦੋ ਕਮਰਿਆਂ ਵਾਲੇ ਕੱਚੇ ਘਰ ਦੀਆਂ ਬਾਲੀਆਂ ਦੇ ਸਹਾਰੇ ਛੱਤਾਂ ਬਰਸਾਤੀ ਦਿਨਾਂ ਦੇ ਵਿੱਚ ਆਉਂਦੀਆਂ ਨੇ ਕਦੇ ਵੀ ਦਿਖ ਸਕਦੀਆਂ ਨੇ ਮਕਾਨ ਵੀ ਕਾਫੀ ਨੀਵਾਂ ਹੈ بارش ਦੇ ਦਿਨਾਂ ਦੇ ਵਿੱਚ ਕਮਰਿਆਂ 'ਚ ਪਾਣੀ ਪਰ ਆਉਂਦਾ ਹੈ ਤੇ ਕਈ ਵਾਰ ਸਾਬਕਾ ਸਰਪੰਚ ਨੂੰ ਛੱਤਾਂ ਪੱਕੀਆਂ ਕਰਨ ਤੇ ਫਰਸ਼ ਤੇ ਸੁਚਾਲੇ ਬਣਵਾਉਣ ਦੇ ਲਈ ਕਿਹਾ ਗਿਆ ਸਰਕਾਰ ਵੱਲੋਂ ਦਿੱਤੀ ਜਾ ਰਹੀ ਗ੍ਰਾਂਟ ਵਾਸਤੇ ਬੇਨਤੀ ਕੀਤੀ ਗਈ ਪਰ ਗੌਰ ਨਹੀਂ ਕੀਤਾ ਗਿਆ ਨਵੇਂ ਬਣੇ ਸਰਪੰਚ ਬਲਵਿੰਦਰ ਸਿੰਘ ਦੇ ਭਰਾ ਲਖਵਿੰਦਰ ਸਿੰਘ ਨੇ ਕਿਹਾ ਕਿ ਪਿੰਡ ਦੇ ਕੁਝ ਪਰਿਵਾਰ ਸਰਕਾਰੀ ਯੋਜਨਾਵਾਂ ਤੋਂ ਵਾਂਝੇ ਰਹਿ ਗਏ ਨੇ ਅਜੇ ਹਾਲ ਪਹਿਲੀਆਂ ਪੰਚਾਇਤਾਂ ਦੇ ਵੱਲੋਂ ਅਫਸਰਾ ਦੇ ਨਾਲ ਗੱਲ ਕਰਨ ਦੇ ਵਿੱਚ ਝਿਜਕ ਮਹਿਸੂਸ ਕਰਨ ਦੇ ਕਾਰਨ ਹੋਇਆ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਪੰਚਾਇਤ ਦੇ ਵੱਲੋਂ ਉਹਦੀ ਮਦਦ ਕੀਤੀ ਜਾਵੇਗੀ ਹਾਂਜੀ ਤੇ ਮੇਰੇ ਹਸਬੰਦ ਨੂੰ ਡੈਥ ਹੋਈ ਨੂੰ 9 ਸਾਲ ਹੋ ਗਏ ਆ ਤੇ ਮੈਂ ਮਤਲਬ ਏਦਾਂ ਹੀ ਗੁਜ਼ਾਰਾ ਕਰਕੇ ਆਪਣੇ ਘਰ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਨ ਲਿਆ ਕਿੱਥੇ ਕਿੱਥੇ ਕੰਮ ਕਰਦੇ ਹੋ ਕੰਮ ਨੂੰ ਜਦਾਂ ਮਤਲਬ ਘਰਾਂ ਦੇ ਵਿੱਚ ਵੀ ਮਿਲ ਜੇ ਰੋਟੀ ਪਕਾਉਣ ਦਾ ਉਹ ਵੀ ਕਰ ਲੈਣੀ ਆ ਕੋਈ ਵੀ ਕੰਮ ਮਿਲ ਜੇ ਤੇ ਮੈਂ ਕਰ ਲੈਣੀ ਆ ਤਾਂ ਕਰਕੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ ਬੱਚੇ ਕਿੰਨੇ ਉਮਰ ਹੈ ਔਰ ਕਿੱਥੇ ਕਿੱਥੇ ਪੜਦੇ ਆਂ ਬੇਟਾ ਮੇਰਾ ਬੱਬੇ ਵਾਲੀ ਸਕੂਲ ਪੜਦਾ ਹੈ ਬੇਟੀ ਮੇਰੀ ਪ੍ਰਾਈਵੇਟ ਸਕੂਲ ਦੇ ਪੜਦੀ ਹੈ ਬੇਟਾ ਸਰਕਾਰੀ ਸਕੂਲ ਹੈ ਹਾਂਜੀ ਪ੍ਰਾਈਵੇਟ ਸਕੂਲ ਦਾ ਫਿਰ ਕਿੰਦਾ ਕਰਦੇ ਹੋ ਕਾਚਾ ਵਗੈਰਾ ਨਾ ਉਹਨਾਂ ਦੇ ਮੈਨੂੰ ਬਹੁਤ ਜ਼ਿਆਦਾ ਸਹੂਲਤ ਹੈ ਉਹ ਮੈਨੂੰ ਇਸ ਟਾਈਮ ਤੇ ਵੀ ਬਹੁਤ ਜ਼ਿਆਦਾ ਮਤਲਬ ਕੋਈ ਉਹਨਾਂ ਦੇ ਮੈਨੂੰ ਐਨੀ ਉਹਨਾਂ ਨੇ ਮਹਿਸੂਸ ਹੋਣ ਦਿੱਤਾ ਕਿ ਮੈਂ ਪ੍ਰਾਈਵੇਟ ਸਕੂਲ 'ਚ ਪੜਾ ਰਹੀ ਆਂ ਕਿ ਸਰਕਾਰੀ ਉਹਨਾਂ ਦੀ ਮੈਨੂੰ ਬਹੁਤ ਸਹੂਲਤ ਆ। ਮਕਾਨ ਦੇਖਿਆ ਸੜਕ ਨਾਲੋਂ ਕਾਫੀ ਨੀ ਮੈਂ ਬਾਰਿਸ਼ ਦੇ ਦਿਨਾਂ 'ਚ ਬਹੁਤ ਮੁਸ਼ਕਿਲ ਹੁੰਦੀ ਹੋਏਗੀ ਕਿ ਕੀ ਕੀ ਮੁਸ਼ਕਿਲ ਹੁੰਦੀ ਹੈ? ਮੁਸ਼ਕਲਾਂ ਤਾਂ ਸਰ ਬਹੁਤ ਸਾਰੀਆਂ ਨੇ ਤਾਂ ਕਮਰੇ 'ਚੋਂਦੇ ਵੀ ਆਂ। ਜਦ ਬਾਰਿਸ਼ ਆਉਂਦੀ ਆ ਤੇ ਲੋਕ ਸੌਂ ਕੇ ਗੁਜ਼ਾਰਾ ਕਰਦੇ ਆ ਤਾਂ ਆਪਾਂ ਬਹਿ ਕੇ ਰਾਤ ਕੱਟੀਦੀ ਆ। ਇਹ ਸਾਡਾ ਕਮਰਾ ਇੱਥੋਂ ਨਾਲ ਸੌਣ ਲਾ ਜੇਰ ਨੁਕਸਾਨ ਨਾ ਕੋਈ ਹੋ ਜਾਏ ਤਾਂ ਰਾਤ ਸਾਡੀ ਬੈਠ ਕੇ ਹੀ ਨਿਕਲਦੀ ਆ। ਗ੍ਰਾਂਟ ਲਈ ਕਦੇ ਅਪਲਾਈ ਕੀਤਾ ਲੈਂਟਰ ਬਣ ਲਈ ਜਾਂ ਇਹਦੇ ਉੱਚਾ ਕਰਵਾਂਗੇ ਹਾਂਜੀ ਕਿਹਾ ਤਾਂ ਸੀਗਾ ਪਰ ਸਰ ਨਹੀਂ ਕਿਸੇ ਨੇ ਨਹੀਂ ਧਿਆਨ ਦਿੱਤਾ ਕੀ ਮੰਗ ਕਰਦੇ ਹੋ ਹੁਣ ਮੰਗ ਸਰ ਮੇਰੀ ਇਹ ਹੀ ਹੈ ਕਿ ਮੇਰਾ ਘਰ ਬਣਾ ਕੇ ਦਿੱਤਾ ਜਾਏ ਉਹ ਆਪਣੀ ਆ ਪੰਚਾਇਤੀ ਇਲੈਕਸ਼ਨ ਦੀ ਜੋ ਕੈਂਪੇਨ ਸ਼ੁਰੂ ਹੋਈ ਸੀ ਤੇ ਉਹਨੂੰ ਆਪਾਂ ਡੋਰ ਟੂ ਡੋਰ ਘਰ ਘਰ ਵੋਟ ਮੰਗਣ ਜਿੱਦੂ ਆਏ ਆ ਤਾਂ ਉਸ ਟਾਈਮ ਮੈਂ ਦੇਖਿਆ ਕਿ ਆ ਬਹੁਤ ਮਤਲ ਖਸਤਾ ਹਾਲਤ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਕਿ ਜਿਨ੍ਹਾਂ ਕੋਲ ਕੁਝ ਵੀ ਨਹੀਂ ਹੈ ਇਹਨਾਂ ਦਾ ਘਰ ਇੰਨਾ ਵਾ ਰੋਡ ਤੋਂ ਨੀਵਾ ਕਿ ਜਦੋਂ ਬਾਰਸ਼ ਆਉਂਦੀ ਆ ਤੇ ਇਹ ਬਾਹਰ ਖੜੇ ਹੋ ਕੇ ਆਪਣਾ ਗੁਜ਼ਾਰਾ ਕਰਦੇ ਆ ਕਿ ਪਾਣੀ ਨਾ ਅੰਦਰ ਵੜ ਜਾ ਕਿੰਨਾ ਤੁਸੀਂ ਆਪ ਦੇਖ ਹੀ ਲਿਆ ਤੁਸੀਂ ਆਪਣੇ ਚੈਨਲ ਦੇ ਥਰੂ ਕਿ ਸੜਕ ਨਾਲ ਉਹ ਬੇੜਾ ਕਿੰਨਾ ਨੀਵਾ ਤੇ ਬੇੜੇ ਤੋਂ ਘਰ ਫਿਰ 2 ਫੁੱਟ ਨੀਵਾ ਅੰਦਰ ਕਮਰਾ ਜਿਹੜਾ ਇਹਨਾਂ ਦਾ ਹੈਗਾ ਉਹ ਵੀ ਉੱਤੇ ਬੱਲੇ ਆ ਜਿਹੜਾ ਚੁੰਦਾ ਵਾ ਹਨ ਤੇ ਬੜਾ ਦੁੱਖ ਹੋਇਆ ਉਹ ਤੋਂ ਦੇਖ ਕੇ ਪਰਿਵਾਰ ਨੇ ਇੱਕ ਤੇ ਵਿੱਡੋ ਹੈਗੀ ਆ ਇਹਦਾ ਘਰ ਵਾਲਾ ਨਹੀਂ ਹੈ ਉਹਦੀ ਡੈਥ ਹੋ ਗਈ ਹੈ ਨਾ ਉਹ ਵੀ ਦਿਹਾੜੀ ਕਰਦਾ ਹੀ ਤੇ ਉਹਨੂੰ ਅਟੈਕ ਹੋਣ ਅਚਾਨਕ ਉਹਦੀ ਮੌਤ ਹੋ ਗਈ 9 ਸਾਲ ਪਹਿਲੇ ਦੀ ਤੇ ਆਪਣੇ ਬੱਚੇ ਜਿਹੜੇ ਆ ਦੋ ਬੱਚਿਆਂ ਨੂੰ ਬੜੇ ਆਪਣੀ ਮਿਹਨਤ ਕਰਕੇ ਘਰਾਂ ਚ ਕੰਮ ਕਰਕੇ ਜੋ ਵੀ ਇਹਨੂੰ ਇਸ ਭੈਣ ਨੂੰ ਸਾਡੇ ਨੂੰ ਕੰਮ ਮਿਲਦਾ ਉਹ ਕਰਕੇ ਇਹਨਾਂ ਆਪਣੇ ਬੱਚਿਆਂ ਨੂੰ ਪਾਲਣ ਲਈ ਹੈਗੀ ਆ ਤੇ ਪੜਾ ਰਹੀ ਹੈ ਨਾਲੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਐਜੂਕੇਟ ਕਰ ਰਹੀ ਹੈ ਮਿਹਨਤ ਕਰਕੇ ਆ ਤੇ ਆਪਾਂ ਇਹਦੇ ਵਿੱਚ ਦੁੱਖ ਵਾਲੀ ਗੱਲ ਇਹ ਹੈ ਕਿ ਤੋਂ ਪਹਿਲੇ ਇਹਨ ਕਈ ਵਾਰੀ ਆਪਣੀ ਫਰਿਆਦ ਸਰਪੰਚ ਪੰਚਾਇਤ ਨੂੰ ਦਿੱਤੀ ਆ ਮੈਂ ਤੇ ਉਹੀ ਕਹੂੰਗਾ ਕਿ ਅਨਪੜਤਾ ਔਰ ਜਿਹੜੀ ਆ ਚਾਪਲੂਸੀ ਜਿਹੜੀ ਆ ਪੋਲਿਟਿਕਲ ਨੇਤਾ ਲੋਕਾਂ ਦੀ ਤੇ ਉਹਦੇ ਕਰਕੇ ਲੋਕ ਸਾਡੇ ਏਦਾਂ ਐਸੀ ਹਾਲਤ ਵਿੱਚ ਰਹਿ ਰਹੇ ਆ ਜਿਨ੍ਹਾਂ ਨੇ ਗੱਲ ਨਹੀਂ ਕੀਤੀ ਐਡਮਿਨਿਸਟ੍ਰੇਸ਼ਨ ਨੂੰ ਦੱਸਿਆ ਨਹੀਂ ਸਰਕਾਰ ਦੀਆਂ ਇੰਨੀਆਂ ਸਹੂਲਤਾਂ ਮੈਂ ਦਫ਼ਤਰਾਂ 'ਚ ਜਾ ਕੇ ਦੇਖਿਆ ਕਿ ਉਹ ਕਹਿੰਦੇ ਕਿ ਸਾਡੇ ਕੋਲ ਇੰਨੀ ਵੱਡੀਆਂ ਸਹੂਲਤਾਂ ਵਾਂ ਸਾਡ ਨੂੰ ਦੱਸੋਗੇ ਤੇ ਫੇਰ ਹੀ ਪਤਾ ਲੱਗਣਾ ਕਿ ਕਿੰਨੂ ਕੀ ਚਾਹੀਦਾ ਵਾ ਪਰ ਸਾਡੇ ਨੈਗਲੀਜੈਂਸੀ ਕਰਕੇ ਪਹਿਲੀਆਂ ਪੰਚਾਇਤਾਂ ਨੇ ਕਦੇ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਫਸਰ ਦੇ ਮੱਥੇ ਲੱਗਣ ਦੀ ਕੋਸ਼ਿਸ਼ ਗੱਲ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਉਹਦਾ ਕਾਰਨ ਹੀ ਕਿ ਅਨਪੜਤਾ ਕਿ ਐਜੂਕੇਸ਼ਨ ਨਾ ਹੋਣ ਕਰਕੇ ਤੇ ਇਹ ਅਫਸਰ ਦੇ ਦਰਵਾਜ਼ੇ ਤੇ ਜਾ ਕੇ ਜਿਨ੍ਹਾਂ ਨੂੰ ਗੱਲ ਹੀ ਨਹੀਂ ਕਰਨੀ ਹੁੰਦੀ ਉਹਨਾਂ ਨੂੰ ਅਸੀਂ ਮੋਤਵਾਰ ਬਣਾਇਆ ਹੈ ਜਿਸ ਕਰਕੇ ਆਹ ਹਾਲਤ ਤਾਂ ਦੇਖਣ ਨੂੰ ਮਿਲ ਲੇ ਪਰ ਹੁਣ ਤੁਹਾਡੀ ਧਿਆਨ ਵਿੱਚ ਸਮੱਸਿਆ ਆ ਗਈ ਹੈ ਤੇ ਕੀ ਕਰੋਗੇ ਇਹੋ ਜੀ ਪਰਵਾਹ ਨਹੀਂ ਬਹੁਤ ਪਰਿਵਾਰ ਆਏ ਸਾਡੀ ਜਿਹੜੀ ਨਿਗਾਹ ਦੇ ਵਿੱਚ ਆਏ ਆ ਇਹ ਅੱਜ ਅਸੀਂ ਤੁਹਾਨੂੰ ਸਪੈਸ਼ਲ ਇਸੇ ਕਰਕੇ ਇੱਥੇ ਲੈ ਕੇ ਆਏ ਕਿ ਆ ਇੱਕ ਭੈਣ ਸਾਡੀ ਇੰਨਾ ਮਤਲਬ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾ ਰਹੀ ਆ ਤੇ ਹਾਲਾਤ ਦੇਖੋ ਇਹਦੇ ਘਰ ਦੇ ਹਾਲ ਦੇ ਕਹਿੰਦੇ ਆਪ ਤੰਗ ਤੇ ਹੈਗੇ ਹਰਾਣਾ